ਅਸੀਂ ਹੈਗੇ ਆ ਇਸ ਵੇਲੇ ਵੇਰਕਾ ਬਾਈਪਾਸ ਉੱਤੇ ਸਥਿਤ ਦੀਪ ਆਰਗੈਨਿਕ ਫਾਰਮ, ਜਿਹਦੇ ਮਾਲਕ ਨੇ ਸਾਡੇ ਯੰਗ ਇਨੋਵੇਟਿਵ ਫਾਰਮ ਗਰੁੱਪ ਦੇ ਜੁਆਇੰਟ ਸਕੱਤਰ ਸਰਦਾਰ ਨਵਤੇਜ ਸਿੰਘ ਹੁੰਦਲ। ਪਰ ਮੈਨੂੰ ਇਹ ਕਹਿਣਾ ਪਏਗਾ ਵੀ ਇਹਦੇ ਕਰਤਾ ਧਰਤਾ ਤੇ ਸਾਰੀ ਇਹਦੀ ਫਾਰਮ ਦੀ ਜਿਹੜੀ ਚੜ੍ਹਦੀ ਕਲਾ ਆ, ਉਹ ਸਾਡੇ ਬੀਜੀ, ਉਹਨਾਂ ਦੇ ਮਾਤਾ ਜੀ ਸਰਦਾਰਨੀ ਜਸਪਾਲ ਕੌਰ ਹੁੰਦਲ ਜਿਹੜੇ ਆ, ਉਹਨਾਂ ਸਦਕਾ ਸਾਰੀਆਂ ਬਰਕਤਾਂ ਇੱਥੇ। ਅੱਜ ਇੱਥੇ ਨਾ ਆਪਾਂ ਟ੍ਰਿਪਲ ਸੀਡਿੰਗ ਕਰ ਰਹੇ ਸੀਗੇ ਤੇ ਮੇਰੇ ਨਾਲ ਨੇ ਸਾਡੇ ਯੰਗ ਇਨੋਵੇਟਿਵ ਫਾਰਮ ਗਰੁੱਪ ਦੀ ਕੋਰ ਕਮੇਟੀ ਦੇ ਮੈਂਬਰ ਮਾਨਯੋਗ ਐਸਸੀ ਮੰਡੀ ਬੋਰਡ ਸਰਦਾਰ ਬਲਦੇਵ ਸਿੰਘ ਬਾਜਵਾ। ਇਹ ਧਾਰੀਵਾਲ ਦੇ ਵਿੱਚ ਲੇਹਲ ਪਿੰਡ ਦੇ ਲਾਗੇ ਇੱਕ ਮਾਨਵਤਾ ਸੇਵਾ ਸੰਸਥਾਨ ਨਾਂ ਦੀ ਸੁਸਾਇਟੀ ਆ, ਬਿਰਧ ਆਸ਼ਰਮ ਆ, ਉਹਦੇ 'ਚ ਵੀ ਵੱਡਾ ਯੋਗਦਾਨ ਇਹਨਾਂ ਦਾ। ਤੇ ਕੱਲ੍ਹ ਹੀ ਇਹਨਾਂ ਨੇ ਉੱਥੋਂ ਦੀ ਵੀਡੀਓ ਪਾਈ। ਅੱਜ ਅਸੀਂ ਇੱਥੇ ਨਾ ਪਾਕਿਸਤਾਨੀ ਬਾਸਮਤੀ ਵੱਢਦੇ ਵੱਢਦੇ ਤੇ ਸੋਨਾਮਤੀ ਕਣਕ ਕੇਰਦੇ ਕੇਰਦੇ, ਕਿਉਂਕਿ ਟੋਟਲ ਇਹ 5 ਕਿੱਲੇ ਦਾ ਪਲਾਟ ਜਿਹੜਾ ਆ ਪਿਓਰ ਆਰਗੈਨਿਕ ਆ, 7 ਸਾਲਾਂ ਤੋਂ ਕੋਈ ਕੈਮੀਕਲ ਨਹੀਂ ਟੱਚ ਹੁੰਦਾ। ਅਚਾਨਕ ਬਾਜਵਾ ਸਾਹਿਬ ਸਾਰੇ ਫਾਰਮ ਦਾ ਜਾਇਜ਼ਾ ਲੈ ਰਹੇ ਸੀ ਤੇ ਆਹ ਭਾਈ ਸਾਹਿਬ ਨਜ਼ਰੀਂ ਪਏ ਤੇ ਬਾਜਵਾ ਸਾਹਿਬ ਕਹਿੰਦੇ ਵੀ ਲੋਕ ਤੇ ਬਜ਼ੁਰਗ ਨਹੀਂ ਸਾਂਭਦੇ, ਤੇ ਇਹ ਦੇਖੋ ਇਹਨਾਂ ਨੇ ਇੱਕ ਨਿਸ਼ਾਨੀ ਦੇ ਤੌਰ ਤੇ ਸਾਂਭਿਆ ਹੋਇਆ। ਤੇ ਮੈਂ ਕਿਹਾ ਮੈਂ ਕਿਉਂ ਨਾ ਪ੍ਰੋਪਰ ਬਾਜਵਾ ਸਾਹਿਬ ਦੇ ਇਹਦੇ ਬਾਰੇ ਵਿਚਾਰ ਲਵਾਂ। ਬਾਜਵਾ ਸਾਹਿਬ, ਇਹਨੂੰ ਦੇਖ ਕੇ ਕੀ ਵਿਚਾਰ ਆਏ, ਕਿਉਂਕਿ ਕੱਲ੍ਹ ਹੀ ਤੁਸੀਂ ਉੱਥੇ ਬਿਰਧ ਆਸ਼ਰਮ ਦੇ ਵਿੱਚ ਵੀਡੀਓ ਪਾ ਰਹੇ ਸੀ?
ਜਦੋਂ ਮੈਂ ਅੱਜ ਵੇਖਣ ਆਇਆ ਸੀ ਇੱਥੇ, ਕਿਉਂਕਿ ਇਸ ਤੋਂ ਪਹਿਲਾਂ ਮੈਂ ਵੀ ਤੁਹਾਡੀ ਕਿਰਪਾ ਨਾਲ ਇਹ ਬਿਜਾਈ ਕਰ ਚੁੱਕਾ।
ਜੀ।
ਤਾਂ ਅੱਜ ਭਾਜੀ ਨਵਤੇਜ ਸਿੰਘ ਜੀ ਦੇ ਫਾਰਮ ਨੂੰ ਵੇਖਣ ਦਾ ਵੀ ਮਨ ਸੀਗਾ।
ਜੀ।
ਤੇ ਸੋ ਜਿੱਥੇ ਜਦੋਂ ਇਸ ਫਾਰਮ ਵਿੱਚ ਆਇਆ ਤੇ ਮੈਨੂੰ ਖੁਸ਼ੀ ਦੇ ਵਿੱਚ ਬਹੁਤ ਵਾਧਾ ਹੋਇਆ, ਕਿਉਂਕਿ ਜੋ ਇਹਨਾਂ ਨੇ ਇੱਥੇ ਡਿਵੈਲਪ ਕੀਤਾ ਹੋਇਆ ਔਰ ਇਸ ਇੰਨੀ ਕਮਰਸ਼ੀਅਲ ਜਿਹੜੀ ਜਗ੍ਹਾ ਵਾ, ਜਿਹਦੇ ਵਿੱਚ ਇਹਨਾਂ ਨੇ ਆਪਣੀਆਂ ਪੁਰਾਤਨ ਚੀਜ਼ਾਂ ਨੂੰ ਜਿਹੜਾ ਸਾਂਭਿਆ ਹੋਇਆ। ਤੇ ਇੱਥੋਂ ਥੋੜ੍ਹੀ ਕੁਝ ਦੂਰ ਤੇ ਹੀ ਜਿਹੜੇ ਸਾਡੇ ਪਿੰਗਲਵਾੜਾ ਆਸ਼ਰਮ ਆ, ਜਿਹੜੇ ਬਾਨੀ ਨੇ ਭਗਤ ਪੂਰਨ ਸਿੰਘ ਜੀ ਹੋਣੀਂ।
ਜੀ।
ਉਹਨਾਂ ਦੀ ਧਰਤੀ ਦੇ ਉੱਤੇ ਅਸੀਂ ਜਦੋਂ ਖਲੋਤਾ ਤੇ ਮੈਨੂੰ ਮੇਰੇ ਮਨ ਵਿੱਚ ਵਿਚਾਰ ਆ ਰਹੀ ਸੀ ਵੀ ਇਹ ਬਜ਼ੁਰਗ ਜਿਹੜਾ ਵਾ ਬਿਲਕੁਲ ਬਜ਼ੁਰਗ ਅਵਸਥਾ ਵਿੱਚ ਆ।
ਬਿਲਕੁਲ।
ਤਾਂ ਲੋਕਾਂ ਨੇ ਤਾਂ ਇਹਨਾਂ ਨੂੰ ਅਵਾਰਾ ਛੱਡ ਦਿੱਤਾ ਹੋਇਆ, ਇਹਨਾਂ ਕੋਲ ਕੰਮ ਲਿਆ ਹੋਇਆ। ਪਹਿਲਾਂ ਤਾਂ ਜਦੋਂ ਟਰੈਕਟਰ ਨਹੀਂ ਸੀ ਤਾਂ ਲੋਕ ਮਤਲਬ ਕਿ ਜਦੋਂ ਉਹਨਾਂ ਦੀ ਗਾਂ ਜਿਹੜੀ ਆ ਉਹ ਗਰਭਵਤੀ ਹੁੰਦੀ ਸੀ, ਉਹ ਬਲਦ ਮੰਗਦੇ ਹੁੰਦੇ ਸੀਗੇ, ਕਿਉਂਕਿ ਬਲਦ ਇੱਕ ਟਰੈਕਟਰ ਦਾ ਬਦਲ ਸੀਗਾ।
ਸਹੀ ਗੱਲ।
ਤੇ ਅੱਜ ਉਹਨਾਂ ਨੇ ਜਦੋਂ ਇਹਦੀ ਲੋੜ ਨਹੀਂ ਰਹੀ, ਮਸ਼ੀਨਰੀ ਦੇ ਯੁੱਗ ਹੋ ਗਿਆ, ਤਾਂ ਲੋਕਾਂ ਨੇ ਤੇ ਬਿਲਕੁਲ ਘਰਾਂ ਦੇ ਵਿੱਚੋਂ ਕੱਢ ਹੀ ਦਿੱਤੇ, ਇਹ ਕਿਤੇ ਵੇਖਣ ਨੂੰ ਵੀ ਨਸੀਬ ਨਹੀਂ ਹੁੰਦੇ। ਤੇ ਜਦੋਂ ਮੈਂ ਇੱਥੇ ਵੇਖਿਆ ਤੇ ਬਾਜਵਾ ਸਾਹਿਬ ਨੂੰ ਮੇਰੇ ਮਨ ਵਿੱਚ ਇੱਕ ਕੰਪੈਰੀਜ਼ਨ ਹੋਇਆ ਵੀ ਯਾਰ, ਲੋਕਾਂ ਨੇ ਤਾਂ ਆਪਣੇ ਮਾਂ ਪਿਓ ਜਿਹੜੇ ਨੇ ਉਹ ਘਰੋਂ ਕੱਢ ਦਿੱਤੇ ਆ, ਤੇ ਉਹਨਾਂ ਦੇ ਵਾਸਤੇ ਜਿਹੜੇ ਨੇ ਭਗਤ ਪੂਰਨ ਸਿੰਘ ਜੀ ਹੁਣਾਂ ਨੂੰ ਪਿੰਗਲਵਾੜਾ ਜਾਂ ਬਿਰਧ ਆਸ਼ਰਮ ਖੋਲ੍ਹਣੇ ਪਏ। ਇਸੇ ਤਰ੍ਹਾਂ ਅਸੀਂ ਜਿਹੜੀ ਸਾਡਾ ਪਿੰਡ ਲੇਹਲ, ਉੱਥੇ ਮਾਨਵਤਾ ਦੀ ਸੇਵਾ ਸਥਾਨ ਬਿਰਧ ਆਸ਼ਰਮ ਪਿੰਡ ਲੇਹਲ ਆ, ਉਹ ਮੁੰਡੇ ਉਹਨਾਂ ਕੋਲੋਂ ਤਕਰੀਬਨ ਜਿਹੜੇ ਲਵਾਰਸ ਤੇ ਬਜ਼ੁਰਗ ਨੇ, ਤਕਰੀਬਨ ਉਹ 55 ਤੋਂ 60 ਦੇ ਵਿੱਚ ਉੱਥੇ ਮੌਜੂਦ ਨੇ। ਕੱਲ੍ਹ ਹੀ ਉਹਨਾਂ ਦੀ ਮੈਂ ਵੀਡੀਓ ਵੀ ਸਾਂਝੀ ਕੀਤੀ ਸੀਗੀ। ਤਾਂ ਉਸ ਵੱਲ ਵੇਖ ਕੇ ਮੈਨੂੰ ਇਹੋ ਜਿਹੇ ਜਿਹੜੇ ਗੁਰਸਿੱਖ ਪਰਿਵਾਰ ਆ, ਉਹਨਾਂ ਦੀ ਕੰਪੈਰੀਜ਼ਨ ਉਹਨਾਂ ਬੱਚਿਆਂ ਨਾਲ ਕਰਨ ਦੀ ਲੋੜ ਪਈ ਆ ਕਿ ਜਿਹੜੇ ਆਪਣੇ ਮਾਂ ਪਿਓ ਨੂੰ ਘਰੋਂ ਕੱਢ ਰਹੇ ਨੇ ਤੇ ਦੂਜੇ ਪਾਸੇ ਜਿਹੜੇ ਜਿਨ੍ਹਾਂ ਨਾਲ ਸਾਨੂੰ ਕੋਈ ਦੂਰ ਦਾ ਵੀ ਵਾਸਤਾ ਨਹੀਂ, ਅਸੀਂ ਉਹਨਾਂ ਨੂੰ ਵੀ ਜਿਹੜਾ ਵਾ ਆਪਣੇ ਘਰ ਵਿੱਚੋਂ ਨਹੀਂ ਕੱਢ ਰਹੇ, ਕਿਉਂਕਿ ਇਹਨਾਂ ਨਾਲ ਅਪਣੱਤ ਬਣ ਜਾਂਦੀ ਆ। ਤੇ ਜਦੋਂ ਜਿਨ੍ਹਾਂ ਦੇ ਕੁੱਖੋਂ ਅਸੀਂ ਜਨਮ ਲਿਆ ਯਾਰ, ਅਸੀਂ ਫਿਰ ਉਹਨਾਂ ਨੂੰ ਧੱਕੇ ਨਾਲ ਘਰੋਂ ਕਿਉਂ ਕੱਢ ਰਹੇ ਹਾਂ? ਸੋ ਇਸ ਫਾਰਮ ਤੇ ਆਣ ਕੇ ਇਹ ਇੱਕ ਬੜਾ ਵੱਡਾ ਸੰਦੇਸ਼ ਆ ਜਿਹੜਾ ਅੱਜ ਅਸੀਂ ਦੋਵੇਂ ਬਾਜਵੇ ਭਰਾ ਜਿਹੜੇ ਇੱਥੇ ਖੜ੍ਹੇ ਹਾਂ। ਤਾਂ ਮੈਨੂੰ ਲੱਗਦਾ ਵੀ ਇਹ ਸੰਦੇਸ਼ ਜਿਹੜਾ ਵਾ ਇਸ ਵੇਰਕੇ ਦੀ ਪਾਵਨ ਧਰਤੀ ਤੋਂ ਇਹ ਸਾਰੇ ਵਿਸ਼ਵ ਦੇ ਵਿੱਚ ਜਾਣਾ ਚਾਹੀਦਾ, ਤਾਂ ਜੋ ਸਾਡੇ ਜਿਹੜੇ ਬੱਚੇ ਨੇ ਉਹਨਾਂ ਨੂੰ ਕੋਈ ਨਾ ਕੋਈ ਇੱਥੋਂ ਸਿੱਖਣ ਵਾਸਤੇ ਮਿਲੇ। ਧੰਨਵਾਦ ਜੀ।
ਇਹ ਬਾਜਵਾ ਸਾਹਿਬ, ਮੈਂ ਤੁਹਾਡੀ ਗੱਲ 'ਚ ਜਾਂਦੇ ਜਾਂਦੇ ਇੱਕ ਗੱਲ ਐਡ ਕਰਾਂ। ਮੈਂ ਜਿਹੜਾ ਇਸ ਫਾਰਮ ਤੋਂ ਆ ਕੇ ਸਿੱਖਿਆ ਨਾ, ਇਹ ਦੇਖੋ, ਇਸ ਪਰਿਵਾਰ ਦੀ ਜੇਹੜੀ ਪਰਿਵਾਰ ਦੀ ਸੋਚ ਹੁੰਦੀ ਆ ਨਾ, ਉਹਦੀ ਚੜ੍ਹਦੀ ਕਲਾ ਹੀ ਅੱਗੇ ਸਾਰੀ ਕਲਾ ਵਰਤਦੀ ਆ। ਬੀਜੀ ਜਸਪਾਲ ਕੌਰ ਜੀ, ਭਾਈ ਨਵਤੇਜ ਦੇ ਮਾਤਾ ਜੀ, ਇੱਕ ਤੇ ਉਹ ਦੇਖ ਰੇਖ ਕਰ ਰਹੇ ਆ ਸਾਰੇ ਇਹਦੀ, ਉਹਨਾਂ ਨੂੰ ਇੰਨਾ ਪਿਆਰ ਆ ਆਪਣੇ ਪਰਿਵਾਰ ਦੀ ਤੰਦਰੁਸਤੀ ਨਾਲ। ਪਰ ਮੈਨੂੰ ਇਹਦੇ ਤੋਂ, ਮੈਂ ਬੜੀ ਵਾਰੀ ਸਟੇਜਾਂ ਤੇ ਗੱਲ ਕਹੀ, ਪਰ ਮੈਂ ਇੱਥੇ ਪ੍ਰਤੱਖ ਮਹਿਸੂਸ ਕਰਦਾ ਵੀ ਜਦੋਂ ਤੋਂ ਪੰਜਾਬ ਦੀ ਖੇਤੀ ਦੇ ਵਿੱਚੋਂ ਬੀਬੀਆਂ ਨਿਕਲ ਗਈਆਂ ਜਾਂ ਕੱਢ ਦਿੱਤੀਆਂ ਗਈਆਂ ਨਾ, ਜਾਂ ਉਹਨਾਂ ਨੂੰ ਬਣਦਾ ਮਾਣ ਸਤਿਕਾਰ ਨਹੀਂ ਦਿੱਤਾ ਗਿਆ, ਬੜਾ ਵੱਡਾ ਯੋਗਦਾਨ ਸੀ ਉਹਨਾਂ ਦਾ ਰੋਟੀਆਂ ਪਕਾਉਣ 'ਚ ਤੇ ਹਰ ਚੀਜ਼ ਤੇ ਪਸ਼ੂ ਸਾਂਭਣ ਦੇ ਵਿੱਚ ਤੇ ਕਪਾਹਾਂ ਦੀ ਚੁਗਾਈ, ਸਬਜ਼ੀਆਂ ਦੀ ਤੜਾਈ ਤੱਕ ਕਰਨ 'ਚ। ਜਦੋਂ ਤੋਂ ਨਿਕਲ ਗਈਆਂ ਵਾ, ਸਾਡੀ ਰਸੋਈ ਦੀ ਨਿਊਟ੍ਰੀਸ਼ਨ ਵੀ ਮਰ ਗਈ ਆ, ਸਾਡੀ ਮਿੱਟੀ ਦੀ ਵੀ ਨਿਊਟ੍ਰੀਸ਼ਨ ਮਰ ਗਈ ਆ। ਉਹ ਕਮਲਜੀਤ ਹੇਅਰ ਕਹਿੰਦਾ ਹੁੰਦਾ ਜੀ, ਮਿੱਟੀ ਦੇ ਵਿੱਚੋਂ ਨਿਊਟ੍ਰੀਸ਼ਨ ਦੀ ਮਾਈਨਿੰਗ ਹੋ ਗਈ। ਇੱਥੇ ਕਿੱਦਾਂ ਮਾਈਨਿੰਗ ਹੋ ਜੂਗੀ? 7 ਸਾਲ ਹੋ ਗਏ ਆ ਤੇ ਕਿੰਨੀ ਕਮਰਸ਼ੀਅਲ ਜ਼ਮੀਨ ਆ, 1 ਕਿੱਲੇ ਦਾ ਰੇਟ ਇੱਥੇ 5 ਕਰੋੜ ਆ, ਅੰਦਰਲੇ ਪਾਸੇ, ਅੰਦਰੂਨੀ ਹਾਈਵੇ ਤੋਂ ਅੰਦਰਲੇ ਪਾਸੇ, ਅੰਮ੍ਰਿਤਸਰ ਵਾਲੇ ਪਾਸੇ। ਜੇ ਕੋਈ 25 ਕਰੋੜ ਦੀ ਜ਼ਮੀਨ ਦੇ ਵਿੱਚ ਆਪਣੀ ਪਰਿਵਾਰ ਤੇ ਆਪਣੇ ਸੱਜਣਾ ਮਿੱਤਰਾਂ ਦੀ ਖਾਤਰ ਆਰਗੈਨਿਕ ਖੇਤੀ ਕਰ ਰਿਹਾ, ਤੁਸੀਂ ਦੇਖੋ ਕਿੰਨੀ ਵੱਡੀ ਸੋਚ ਹੋਊਗੀ। ਗੱਲ ਸੋਚ ਦੀ ਆ।
ਬਿਲਕੁਲ ਜੀ, ਬਿਲਕੁਲ।
ਤੇ ਮੇਨ ਮੁੱਦਾ ਬੀਜੀ ਕਹਿੰਦੇ ਸੀ ਵੀ ਤੰਦਰੁਸਤੀ ਸਭ ਤੋਂ ਵੱਡੀ ਦਾਤ ਆ। ਇਹ ਜਿਹੜਾ ਸਾਨੂੰ ਸ਼ਬਦ ਤੇ ਸਹਿਯੋਗ ਤੇ ਸਿੱਖਿਆ ਮਿਲਦੀ ਸੀ ਨਾ ਸਾਡੇ ਬਜ਼ੁਰਗਾਂ ਤੋਂ, ਯਾਨੀ ਕਿ ਪਹਿਲੀ ਪੀੜ੍ਹੀ ਤੋਂ ਤੀਜੀ ਪੀੜ੍ਹੀ ਨੂੰ, ਦਾਦੇ ਦਾਦੀ ਕੋ ਪੋਤੇ ਪੋਤੀ ਨੂੰ, ਤੇ ਜਾਂ ਇਹਨੂੰ ਅੰਗਰੇਜ਼ੀ 'ਚ ਕਹਿ ਦਿੰਦੇ ਆ ਟਰਾਂਸਫਰਮੇਸ਼ਨ ਆਫ ਨੌਲੇਜ, ਉਹ ਬੜਾ ਵੱਡਾ ਗੈਪ ਪੈ ਗਿਆ ਤੇ ਉਹਦੀ ਵਜ੍ਹਾ ਕਰਕੇ ਹੀ ਆਪਾਂ ਸਾਰੇ ਦੁਖੀ ਹੋ ਰਹੇ ਆ। ਤੇ ਜਦੋਂ ਹੁਣ ਇਹਨਾਂ ਨੇ ਆਪਣੀਆਂ ਪੁਰਾਤਨ ਨਿਸ਼ਾਨੀਆਂ ਨੂੰ, ਇੱਥੇ ਚਾਟੀਆਂ ਪਈਆਂ ਆ, ਉਹ ਮਰਤਬਾਨ ਪਏ ਆ, ਹੋਰ ਕਈ ਕੁਛ ਪਿਆ ਇਹਨਾਂ ਨੇ ਰੱਖਿਆ ਆ, ਤੇ ਉਹਦਾ ਫਾਇਦਾ ਬੀਜੀ ਦੇ ਪੋਤਰੇ ਨੂੰ ਹੋ ਰਿਹਾ। ਤੇ ਆਹ ਜਿੰਨੀਆਂ ਦੇਸੀ ਗਾਵਾਂ ਨਾ, ਇਹਨਾਂ ਦਾ ਘਿਓ ਜਿਹੜਾ ਵਾ ਸਿੱਧਾ ਇਹਨਾਂ ਦਾ, ਨਵਤੇਜ ਭਾਜੀ ਦਾ ਬੇਟਾ ਚੇਨਈ ਦੇ ਵਿੱਚ ਇੰਜੀਨੀਅਰਿੰਗ ਕਰ ਰਿਹਾ ਵਾ, ਇੱਥੋਂ ਘਰ ਦਾ ਘਿਓ ਜਾਂਦਾ ਉਹਨੂੰ ਉੱਥੇ।
ਤੇ ਇਹ ਤੋਂ ਵੱਡੀ ਇਨਵੈਸਟਮੈਂਟ ਹੋਰ ਕੀ ਹੋ ਸਕਦੀ?
ਅੱਜ ਦੇ, ਤੁਹਾਡੀ ਗੱਲ ਵਿੱਚੋਂ ਟੋਕ ਰਿਹਾ, ਅੱਜ ਦੇ ਜਿਹੜਾ ਪਦਾਰਥਵਾਦੀ ਯੁੱਗ ਆ, ਉਹਦੇ ਵਿੱਚ ਜਿਹੜੀਆਂ ਬੀਬੀਆਂ ਨੇ, ਉਹ ਜਿਸ ਤਰੀਕੇ ਨਾਲ ਉਹਨਾਂ ਦਾ ਮਾਈਂਡ ਡਿਵੈਲਪ ਹੋਇਆ, ਤਾਂ ਮੈਨੂੰ ਵੀ ਕਿਸੇ ਵੇਲੇ ਲੱਗਦਾ ਸੀਗਾ ਵੀ ਜਦੋਂ ਇਹਨਾਂ ਮਾਈਆਂ ਦੇ ਪ੍ਰਤੀ ਬਾਬੇ ਨਾਨਕ ਨੇ ਸ਼ਬਦ ਵਰਤੇ ਸੀ, "ਮਾਈਆਂ ਰੱਬ ਰਜਾਈਆਂ", ਹਾਂ, ਉਹ ਕਿੱਦਾਂ ਦੀਆਂ ਰੂਹਾਂ ਹੋਣਗੀਆਂ, ਪਰ ਅੱਜ ਉਹਨਾਂ ਦੇ ਵੀ ਦਰਸ਼ਨ ਹੋ ਗਏ ਆ।
ਬਿਲਕੁਲ ਸਹੀ ਗੱਲ ਹੈ ਜੀ। ਉਹਨਾਂ ਨੇ ਇਹ ਵੀ ਕਿਹਾ ਸੀ, "ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ", ਕਿਉਂਕਿ ਗੁਰੂ ਨਾਨਕ ਪਾਤਸ਼ਾਹ ਨੇ ਹੀ ਸਾਨੂੰ ਖੇਤੀ ਦਿੱਤੀ ਆ। ਉਹਨਾਂ ਨੂੰ ਇੰਨੇ ਸੌ ਸਾਲ ਪਹਿਲਾਂ ਹੀ ਪਤਾ ਸੀ ਵੀ ਖੇਤੀ ਵਾਲਿਆਂ ਦੀ ਤੇ ਚੰਗੀ ਮਿੱਟੀ, ਚੰਗੀ ਪਾਣੀ ਵਾਲਿਆਂ ਦੀ ਹਮੇਸ਼ਾ ਦੁਨੀਆ ਤੇ ਚੜ੍ਹਦੀ ਕਲਾ ਰਹਿਣੀ ਆ। ਸੋ ਇਹ ਫਾਰਮ ਕਮ ਸੇ ਕਮ ਜਿਹੜਾ ਦੀਪ ਆਰਗੈਨਿਕ ਫਾਰਮ ਆ, ਇਹ ਸਾਨੂੰ ਇਹ ਤੇ ਸੁਨੇਹਾ ਦਿੰਦਾ। ਅੱਜ ਯੰਗ ਇਨੋਵੇਟਿਵ ਫਾਰਮਰ ਗਰੁੱਪ ਦੇ ਇੰਨੇ ਬੰਦੇ, ਖੇਤੀ ਵਿਗਿਆਨੀ ਡਾਕਟਰ ਗੁਰਇਕਬਾਲ ਕਾਹਲੋਂ ਵੀ, ਡਾਕਟਰ ਬਿਕਰਮਜੀਤ ਗਿੱਲ ਵੀ, ਡਾਕਟਰ ਰਮਿੰਦਰ ਕੌਰ ਹੁੰਦਲ, ਹੋਰ ਸਾਰੇ ਸਾਡੇ ਕੱਥੂ ਨੰਗਲ ਤੋਂ ਸਾਥੀ, ਇੱਥੋਂ ਆਲੇ ਦੁਆਲੇ ਤੋਂ ਖਾਲਸਾ ਕਾਲਜ ਦੇ ਸਟੂਡੈਂਟ, ਜਿੰਨੇ ਵੀ ਬੰਦੇ ਇੱਥੇ ਆਏ ਆ ਨਾ, ਕੁਛ ਨਾ ਕੁਛ ਸਿੱਖ ਹੀ ਲੈ ਕੇ ਗਏ ਆ। ਬਹੁਤ ਬਹੁਤ ਧੰਨਵਾਦ।
ਧੰਨਵਾਦ, ਧੰਨਵਾਦ ਜੀ।